13 ਅਗਸਤ ਦੀ ਰਾਤ ਨੂੰ ਜੋ ਇੱਕ ਇਨਸੀਡੈਂਟ ਚ ਜਿਹੜੀ ਨਹਿਰਾਂ ਦੇ ਉੱਤੇ ਹੋਇਆ ਸੀਗਾ ਜਿਹਦੇ ਵਿੱਚ ਕੁਝ ਨਿਆਗਪਾੜੇ ਵਿੱਚ ਲੜਕੇ ਸੀਗੇ ਉਹਨਾਂ ਨੇ ਚਿੰਜੜੀ ਪਿੰਡ ਦੇ ਜਿਹੜੇ ਕੁਝ ਮੁੰਡੇ ਸੀਗੇ ਉਹਨਾਂ ਦੇ ਉੱਤੇ ਹਮਲਾ ਕੀਤਾ ਸੀਗਾ ਤੇ ਜਿਹਦੇ ਵਿੱਚ ਇੱਕ ਰਾਜਕੁਮਾਰ ਰਾਮ ਦਾ ਲੜਕਾ ਸੀਗਾ ਜਿਹਦੇ ਬਹੁਤ ਹੀ ਜ਼ਿਆਦਾ ਗ੍ਰੀਵियस ਇੰਜਰੀ ਲੱਗੀ ਸੀਗੀ ਉਹਦੀ ਬਾਹ ਜਿਹੜੀ ਹੈਗੀ ਆ ਬੜੀ ਉੱਥੇ 460 ਲੱਗੀ ਸੀਗੀ ਜਿਹਦੇ ਤਹਿਤ ਅਸੀਂ 126 ਨੰਬਰ ਮਕਦਮਾ ਉਸੇ ਰਾਤ ਦਰਜ ਰਜਿਸਟਰ ਕਰਤਾ ਸੀਗਾ ਜਿਹਦੇ ਵਿੱਚ ਮੌਕੇ ਤੇ ਹੀ ਇੱਕ ਲੜਕਾ 28 ਦਾ ਸੀਗਾ ਜਤਿੰਦਰ ਸਿੰਘ ਉਹ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਲਗਾਤਾਰ ਹੀ ਜਿਹੜਾ ਮਾਣਯੋਗ ਐਸਐਸਪੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦੇ ਉੱਤੇ ਇਹਨੂੰ ਬੜਾ ਸੀਰੀਅਸਲੀ ਇਸ ਕੇਸ ਨੂੰ ਜਿਹੜਾ ਹੈਗਾ ਟੈਕਲ ਕੀਤਾ ਜਾ ਰਿਹਾ ਸੀਗਾ ਤੇ ਵੱਖ-ਵੱਖ ਟੀਮਾਂ ਬਣਾ ਕੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਇਹਨਾਂ ਦੇ ਟਿਕਾਣਿਆਂ ਦੇ ਉੱਤੇ ਰੈਡਾ ਕੀਤੀ ਜਾ ਰਹੀਆਂ ਸੀਗੀਆਂ ਤੇ ਜਿਸ ਤੇ ਚੱਲਦੇ ਆਂ ਕੱਲ ਆਪਾਂ ਇੱਕ ਜਿਹੜਾ ਹੋਰ ਨਾਮ ਹੈਗਾ ਆ ਗਗਨਦੀਪ ਸਿੰਘ ਫਗੋਰਾ ਜ਼ਿਲ੍ਹੇ ਮੇਲ ਜਿਹੜਾ ਇਹਦੇ ਵਿੱਚ ਅਕਿਊਜ਼ ਸੀਗਾ ਜਿਹਨੇ ਵਾਰ ਕੀਤਾ ਸੀਗਾ ਆਪਣੀ ਕਿਰਪਾਨ ਦੇ ਨਾਲ ਉਹਨੂੰ ਵੀ ਜਿਹੜਾ ਹੈਗਾ ਮੌਕੇ ਤੋਂ ਆਪਾਂ ਨੂਰਪੁਰ ਖਕਿੰਮਾ ਪਿੰਡ ਤੋਂ ਥਾਣਾ ਤਨਖੋਟ ਤੋਂ ਵਿਤਾਰ ਕਰ ਲਿਆ ਹੈ ਤੇ ਹੁਣ ਜਿਹੜਾ ਹੈਗਾ ਇਹਨੂੰ ਪੇਸ਼ ਅਦਾਲਤ ਕਰਦੇ ਆ ਤੇ ਬਾਅਦ ਜਿਹੜਾ ਹੈਗਾ ਇਹਨੂੰ ਪੇਸ਼ ਅਦਾਲਤ ਕਰਨੇ ਜਿਹੜਾ ਇਹਦਾ ਪੁਲਿਸ ਰਿਪੋਰਟ ਲਿਆ ਜਾਊਗਾ ਤੇ ਉਹਦੇ ਵਿੱਚ ਜਿਹੜਾ ਹੈਗਾ ਮੁਕੱਦਮੇ ਦੀ ਤਫ਼ਤੀਸ਼ ਨੂੰ ਹੋਰ ਅਰੰਭੇ ਜਾਊਗਾ Subtitles <laughs>